ਸਤਿ ਸ਼੍ਰੀ ਅਕਾਲ ਜੀ। ਮੈਂ ਮੋਤੀ ਮਹਿਲ ਪਟਿਆਲਾ ਤੋਂ ਆਇਆ ਇੱਥੇ ਡੇਰਾ ਬਾਬਾ ਹਰਭਜਨ ਦਾਸ। ਇਹਨਾਂ ਦੇ ਨਾਲ ਅਸੀਂ 6 ਮਹੀਨਿਆਂ ਤੋਂ ਜੁੜੇ ਹੋਏ ਹਾਂ। ਸਾਡੇ ਨਾਲ ਮਤਲਬ ਸਾਡੇ ਰਿਸ਼ਤੇਦਾਰ ਸੀ, ਉਹਨਾਂ ਨੂੰ ਗਠੀਏ ਦੀ ਪ੍ਰੋਬਲਮ ਸੀ, ਜਿਨ੍ਹਾਂ ਨੂੰ ਮਤਲਬ ਕਾਫੀ ਹਸਪੀਟਲ ਤੋਂ ਅਸੀਂ ਦਵਾਈ ਖਿਲਾਈ, ਜਿਨ੍ਹਾਂ ਨੂੰ ਆਰਾਮ ਨਹੀਂ ਆਇਆ। ਤਾਂ ਅਸੀਂ YouTube ਤੇ ਦੇਖਿਆ ਡੇਰਾ ਬਾਬਾ ਹਰਭਜਨ ਦਾਸ ਬਰਨਾਲਾ, ਇੱਥੇ ਅਸੀਂ ਆਏ। ਇੱਥੋਂ ਸਾਨੂੰ ਮਤਲਬ ਦਵਾਈ ਦਿੱਤੀ ਇਹਨਾਂ ਨੇ। ਅਸੀਂ 6 ਮਹੀਨੇ ਤੋਂ ਇਹਨਾਂ ਦੀ ਦਵਾਈ ਖਿਲਾਈ ਪੇਸ਼ੈਂਟ ਨੂੰ। ਇੱਥੇ ਜਿਹੜੇ ਗਰੀਬ ਬੰਦੇ ਆ, ਉਹਨਾਂ ਨੂੰ ਦਵਾਈ ਫ੍ਰੀ ਦਿੰਦੇ ਆ ਇਹ। ਜਿਹੜੀਆਂ ਰਿਪੋਰਟਾਂ ਉਹ ਵੀ ਅੱਧੇ ਰੇਟ ਤੇ ਕਰਾਉਂਦੇ ਮਾਰਕੀਟ ਨਾਲੋਂ। ਇੱਥੇ ਕੋਈ ਲੁੱਕ ਓਹਲਾ ਨਹੀਂ, ਨਾ ਕੋਈ ਮਤਲਬ ਜ਼ਿਆਦਾ ਰੇਟਾਂ ਦੀ ਦਵਾਈ ਦਿੰਦੇ ਆ। ਹੋਰ ਕੋਈ ਇੱਥੇ ਮਤਲਬ ਜਿਹੜਾ ਵੀ ਆਉਂਦਾ, ਹਰ ਇੱਕ ਟ੍ਰੀਟਮੈਂਟ ਇੱਥੇ ਦਿੱਤੀ ਜਾਂਦੀ ਫ੍ਰੀ। ਜਿਹੜਾ ਕੋਈ ਗਰੀਬ ਬੰਦਾ, ਉਹਨੂੰ ਫ੍ਰੀ ਦਵਾਈ ਦਿੰਦੇ ਆ। ਅਸੀਂ ਦੇਖਿਆ ਮਤਲਬ ਜਿਹੜੇ PGI ਤੋਂ ਜਿਨ੍ਹਾਂ ਨੂੰ ਪੇਸ਼ੈਂਟਾਂ ਨੂੰ ਮਤਲਬ ਜਵਾਬ ਮਿਲਿਆ ਨਾ, ਜਿਹੜੇ ਕਹਿੰਦੇ ਸਾਡਾ ਆਪਰੇਸ਼ਨ ਹੋਣਾ, ਉਹ ਵੀ ਇੱਥੋਂ ਠੀਕ ਹੋ ਕੇ ਗਏ ਆ। ਅਸੀਂ 6 ਮਹੀਨਿਆਂ ਦੇ ਵਿੱਚ ਆਣ ਕੇ ਦੇਖਿਆ, ਇਹਨੂੰ ਮਤਲਬ ਹਰ ਇੱਕ ਕਿਸਮ ਦੀ ਮਤਲਬ ਟ੍ਰੀਟਮੈਂਟ ਕਰਦੇ।
ਤੁਸੀਂ ਅੱਜ ਆਪਦੇ ਨਾਲ ਕਿੰਨੇ ਮਰੀਜ਼ ਲੈ ਕੇ ਆਏ ਹੋ ਕਪੂਰਥਲੇ ਤੋਂ?
ਅਸੀਂ ਚਾਰ ਪੇਸ਼ੈਂਟ ਅੱਜ ਹੋਰ ਲੈ ਕੇ ਆਏ, ਜਿਨ੍ਹਾਂ ਨੂੰ ਇੱਕ ਲੇਡੀ ਸੀ, ਉਹਨਾਂ ਨੂੰ ਮਤਲਬ ਹਰਨੀਆਂ ਦੀ ਪ੍ਰੋਬਲਮ ਸੀ। ਦੋ ਪੇਸ਼ੈਂਟ ਸੀ ਜਿਨ੍ਹਾਂ ਨੂੰ ਹੈਗੀ ਸੀ ਦੂਸਰੀ ਉਹ ਗਠੀਏ ਦੀ ਪ੍ਰੋਬਲਮ ਸੀ।
ਸਰਵਾਈਕਲ।
ਇੱਕ ਸੀ ਉਹਦੇ ਮਤਲਬ ਘਰ ਵਾਲੀ ਨੂੰ ਗੋਡਿਆਂ ਦੀ ਪ੍ਰੋਬਲਮ ਸੀ। ਇੱਥੇ ਜਿਹੜੇ ਗੋਡਿਆਂ ਦੀ ਜਾਂ ਸਰਵਾਈਕਲ ਦੀ ਪ੍ਰੋਬਲਮ, ਉਹਨਾਂ ਨੂੰ ਮਤਲਬ 2 ਦਿਨ 'ਚ ਹੀ ਠੀਕ ਕਰ ਦਿੰਦੇ।
ਆਪਾਂ ਕੋਈ ਤੇਲ ਤਾਂ ਨਹੀਂ ਲਾਇਆ, ਕੋਈ ਸੀਟਿੰਗ ਕੀਤੀ ਹੋਵੇ, ਕੋਈ ਮਾਲਿਸ਼ ਕੀਤੀ ਹੋਵੇ?
ਕੋਈ ਮਾਲਿਸ਼ ਨਹੀਂ, ਕੋਈ ਤੇਲ ਨਹੀਂ ਕਰਦੇ, ਸਿਰਫ ਇਹ ਮਤਲਬ ਥੌਲੇ ਪਾਉਂਦੇ ਆ ਸੱਤ, ਜਿਨ੍ਹਾਂ ਨੂੰ ਗਠੀਆ, ਸੱਤ ਥੌਲਿਆਂ ਦੇ ਵਿੱਚ ਵਿੱਚ ਠੀਕ ਹੋ ਜਾਂਦਾ। ਆਪਣੀ ਮਰਜ਼ੀ ਨਾਲ ਕੋਈ 10 ਰੁਪਈਏ ਮੱਥਾ ਟੇਕੇ, ਕੋਈ ਨਾ ਟੇਕੇ, ਉਹ ਕੋਈ ਇੱਥੇ ਜ਼ਰੂਰੀ ਨਹੀਂਗਾ।
ਮੈਂ ਤੁਹਾਨੂੰ ਇੱਕ ਵਾਰੀ ਫੇਰ ਦੱਸ ਰਿਹਾ, ਸਾਡੇ ਕੋਲੇ ਦੁਨੀਆ ਦੇ ਨਾਮੀ ਨਾਮੀ ਬੰਦੇ ਆਉਂਦੇ ਆ, ਜਿਨ੍ਹਾਂ 'ਚੋਂ ਤੁਸੀਂ ਵੀ ਇੱਕ ਨਾਮੀ ਹੋ।
ਹਾਂਜੀ, ਮੈਂ ਅੱਜ ਹੀ ਇੱਕ ਦੇਖੀ, ਇੱਕ ਕੁਵੈਤ ਤੋਂ ਬੰਦਾ ਇੱਥੇ ਫੋਨ ਕਰਦਾ ਸੀ, ਇੱਕ ਆਸਟ੍ਰੇਲੀਆ ਤੋਂ ਫੋਨ ਕੀਤਾ ਉਹਨਾਂ ਨੇ, ਮਤਲਬ ਉਹਨਾਂ ਨੇ ਦੱਸਿਆ ਇਹਨਾਂ ਨੂੰ ਫੋਨ ਕਰਕੇ ਜੀ ਅਸੀਂ ਠੀਕ ਹੋ ਗਏ, ਜਿਹੜੀ ਉਹਨਾਂ ਨੂੰ ਕੋਈ ਪ੍ਰੋਬਲਮ ਸੀ।
ਤੇ ਤੁਹਾਨੂੰ ਮੈਂ ਇੱਕ ਵਾਰੀ ਫੇਰ ਦੱਸ ਰਿਹਾ, ਆਪਾਂ ਜਿੰਨੇ ਵੀ ਦੁਨੀਆ 'ਚ ਬੈਠੇ ਨੇ, ਕਿਸੇ ਨੂੰ ਕੋਈ ਪ੍ਰੋਬਲਮ ਹੈ, ਸਾਡੇ ਨਾਲ ਸੰਪਰਕ ਕਰੋ। ਸਾਡੇ ਕੋਲ ਸਾਡਾ ਟਾਈਮ ਫਿਕਸ ਆ 9 ਤੋਂ 2। ਸਾਡਾ ਕੋਈ ਐ ਨਹੀਂ ਹੈਗਾ ਵੀ ਡਾਕਟਰਾਂ ਵਾਂਗੂ ਸ਼ਾਮ ਤੱਕ ਬਹਿਣਾ ਗਾ। ਜਿਹੜਾ ਦੋ ਟਾਈਮ ਵਿੱਚ ਆ ਗਿਆ ਤਾਂ ਆ ਗਿਆ, ਟ੍ਰੀਟਮੈਂਟ ਪੱਕਾ ਕਰਾਉਣਾ ਉਹਦਾ। ਧੰਨਵਾਦ ਜੀ।
ਅਸੀਂ YouTube ਤੇ ਵੀ ਦੇਖਿਆ ਜੀ, ਇੱਕ ਮਤਲਬ ਕੈਨੇਡਾ ਤੋਂ ਇਹਨਾਂ ਨੂੰ ਫੋਨ ਆਇਆ ਸੀ, ਉਹ ਕਹਿੰਦੇ ਅਸੀਂ ਤੁਹਾਡਾ ਕੈਨੇਡਾ 'ਚ ਕੈਂਪ ਲਵਾਉਣਾ, ਉੱਥੇ ਸਾਡੇ ਕੋਲ ਬਹੁਤ ਪੇਸ਼ੈਂਟ ਆ।
ਹਾਂ, ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।